ਤੁਸੀਂ ਕਹਿੰਦੇ ਹੋ ਵੀ ਪਾਸਟਰ ਬਜਿੰਦਰ ਹੈ ਜਿਹੜਾ ਉਹ ਝੂਠਾ ਹੈ, ਤੁਹਾਡੇ ਤੇ ਵੀ ਤਾਂ ਤਿੰਨ ਪਰਚੇ ਹੋਏ ਨੇ ਰੇਪ ਦੇ।
ਤੁਸੀਂ ਕਹਿੰਦੇ ਵੀ ਹਰ ਇਲਜ਼ਾਮ ਉਹਦੇ ਉੱਪਰ ਲਾਉਂਦੇ। ਇਹ ਜਿਹੜੀ ਸਟੋਰੀ ਸੰਨ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਹੁੰਦੀ ਹੈ। ਪਰਚਾ ਦਰਜ ਹੁੰਦਾ ਦੋ ਸੌ ਪਚਾਨਵੇਂ ਇਹਦਾ, ਪਾਸਟਰ ਬਜਿੰਦਰ ਦਾ ਇੱਕ ਗੁਰਗਾ ਕਰਾਂਦਾ ਹੈ, ਚੇਲਾ ਕਰਾਂਦਾ ਹੈ, ਉਹਦੇ ਵਿੱਚ ਵੀ ਕੋਈ ਪ੍ਰੂਫ ਨਹੀਂ ਮਿਲਦਾ। ਤੇ ਉਸ ਤੋਂ ਬਾਅਦ ਇੱਕ ਪਰਚਾ ਦਰਜ ਹੁੰਦਾ ਰੇਪ ਕਰਨ ਦੀ ਕੋਸ਼ਿਸ਼ ਦਾ ਮਾਜਰੀ ਥਾਣੇ 'ਚ, ਉਹ ਇਹਦੀ ਜਨਾਨੀ ਦੁਆਰਾ, ਅਨਿਕਾ ਦੁਆਰਾ ਕਰਾਇਆ ਜਾਂਦਾ ਹੈ। ਉਹਦੇ ਵਿੱਚ ਵੀ ਐਸਐਚਓ ਵਿਕ ਜਾਂਦਾ ਹੈ, ਪਰ ਜਿਹੜੇ ਸੀਨੀਅਰ ਅਫਸਰ ਹੈ ਉਹ ਮੈਨੂੰ ਕਲੀਨ ਚਿੱਟ ਦੇ ਦਿੰਦੇ ਆ। ਉਸ ਤੋਂ ਬਾਅਦ ਇਹ ਜੇਲ੍ਹ ਚਲੇ ਜਾਂਦਾ ਹੈ, ਮੇਰੇ ਤੇ ਹਮਲੇ ਹਮਲੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੱਚਾਈ ਦੀ ਜਿੱਤ ਹੋਈ, ਮੈਂ ਸੰਘਰਸ਼ ਕੀਤਾ, ਪਾਸਟਰ ਬਜਿੰਦਰ ਅੱਜ ਸਲਾਖਾਂ ਦੇ ਪਿੱਛੇ ਹੈ, ਵੀਹ ਸਾਲ ਸਜ਼ਾ ਹੋਈ ਹੈ।
ਬਜਿੰਦਰ ਜੇਲ੍ਹ 'ਚ ਹੈ, ਹੁਣ ਉਹਦੇ ਸੋਰਸ ਕੀ ਨੇ ਵੀ ਜਿਹੜਾ ਹਾਂ ਹੁਣ ਵੀ ਤੁਹਾਡੇ ਪਿੱਛੇ ਹੱਥ ਧੋ ਕੇ ਪਿਆ, ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਕੁਝ ਵੀ ਹੁੰਦਾ ਉਹਦੇ ਪਿੱਛੇ ਪਾਸਟਰ ਬਜਿੰਦਰ ਦਾ ਹੱਥ ਆ?
ਬੇਲ ਉਹਨੇ ਹਾਈ ਕੋਰਟ ਬੇਲ ਲਾਣੀ ਹੈ ਤੇ ਹਾਈ ਕੋਰਟ ਜਾਣਗੇ ਤਾਂ ਅਸੀਂ ਬਹਿਸ ਕਰਾਂਗੇ, ਸਾਡਾ ਵਕੀਲ ਬਹਿਸ ਕਰੇਗਾ, ਮੇਰੀ ਵਾਈਫ ਵੀ ਉੱਥੇ ਪੇਸ਼ ਹੋਏਗੀ, ਅਸੀਂ ਹੱਥ ਜੋੜਾਂਗੇ, ਅਪੀਲ ਕਰਾਂਗੇ। ਉਹ ਚਾਹੁੰਦਾ ਹੈ ਵੀ ਉੱਥੇ ਕੋਈ ਉੱਥੇ ਪਹੁੰਚੇ ਨਾ, ਸਾਡਾ ਵਿਰੋਧੀ ਪਹੁੰਚੇ ਨਾ, ਵੀ ਨਿਰਵਿਰੋਧ ਸਾਡੀ ਬੇਲ ਹੋ ਜਾਵੇ। ਇਸ ਕਰਕੇ ਉਹ ਇਦਾਂ ਦੇ ਸਟੰਟ ਖੇਲ ਰਿਹਾ। ਬਾਕੀ ਜਿਸ ਵਿਅਕਤੀ ਨੂੰ ਅਸੀਂ ਏਡੇ ਤਕੜੇ ਵਿਅਕਤੀ ਨੂੰ ਸਜ਼ਾ ਕਰਾਈ ਹੋਵੇ, ਉਹ ਆਪਣਾ ਬਦਲਾ ਨਹੀਂ ਲੇਗਾ। ਤੁਸੀਂ ਤਾਂ ਸੱਪ ਨੂੰ ਇੱਟ ਮਾਰ ਦੋ ਜਾਂ ਡੰਡਾ ਮਾਰ ਦੋ, ਸੱਪ ਵੀ ਬਦਲਾ ਲੈਂਦਾ ਹੈ, ਪੁੱਠਾ ਵੱਢਦਾ ਹੈ ਨਾ, ਬਾਈ ਇਹ ਸੱਪ ਹੀ ਹੈ।
ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ ਹੈ, ਤੁਸੀਂ ਕਹਿ ਰਹੇ ਹੋ ਵੀ ਮੇਰੀ ਗੱਡੀ ਦੇ ਵਿੱਚ ਚਿੱਟਾ ਰਖਾਉਣ ਦੀ ਕੋਸ਼ਿਸ਼ ਕੀਤੀ ਗਈ, ਵੀ ਮੇਰੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੈਨੂੰ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਫਸਾਉਣ ਲਈ, ਤੁਸੀਂ ਕਿਸੇ ਨੂੰ ਰਿਪੋਰਟ ਦਿੱਤੀ ਹੈ ਇਹਦੀ?
ਗਵਰਨਰ ਸਾਹਿਬ ਨੂੰ ਆਪਣਾ ਪਿੱਛੇ ਜੇ ਮਿਲ ਕੇ ਆਏ ਹਾਂ ਅਸੀਂ, ਤਿੰਨ ਦਿਨ ਪਹਿਲਾਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੂੰ ਦੱਸੀ ਹੈ ਸਾਰੀ ਗੱਲ, ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ ਹੈ ਅਸੀਂ ਗਵਰਨਰ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਸਰਬਜੀਤ ਰੌਕੀ ਜੀ ਮੌਜੂਦ ਨੇ, ਜਿਨ੍ਹਾਂ ਨੇ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਦਵਾਈ ਸੀ। ਤਾਂ ਰੌਕੀ ਜੀ, ਤੁਸੀਂ ਕਹਿੰਦੇ ਹੋ ਵੀ ਪਾਸਟਰ ਬਜਿੰਦਰ ਹੈ ਜਿਹੜਾ ਉਹ ਝੂਠਾ ਹੈ, ਤੁਹਾਡੇ ਤੇ ਵੀ ਤਾਂ ਤਿੰਨ ਪਰਚੇ ਹੋਏ ਨੇ ਰੇਪ ਦੇ। ਕੀ ਲੱਗਦਾ ਹੈ ਕਿ ਕੁਝ ਵੀ ਹੁੰਦਾ ਤੁਹਾਡੇ ਨਾਲ, ਤੁਸੀਂ ਨਾਮ ਲਾ ਦਿੰਦੇ ਹੋ ਵੀ ਪਾਸਟਰ ਬਜਿੰਦਰ ਨੇ ਇਹ ਕੁਝ ਕਰਾਇਆ, ਤੁਹਾਡੇ ਕੋਲ ਕੀ ਪ੍ਰੂਫ ਨੇ ਵੀ ਹਾਂ ਪਾਸਟਰ ਬਜਿੰਦਰ ਨੇ ਕਰਵਾਇਆ?
ਪਹਿਲਾਂ ਤਾਂ ਮੈਂ ਆਪ ਜੀ ਦੇ Riyasat News ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਮੇਸ਼ਾ ਸੱਚ ਦੀ ਨਿਊਜ਼ ਨੂੰ ਦਿਖਾਉਂਦੇ ਆ। ਤੇ ਮੈਂ ਤੁਹਾਨੂੰ ਇਸੀ ਗੱਲ ਤੇ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਵੀ ਹਰ ਇਲਜ਼ਾਮ ਉਹਦੇ ਉੱਪਰ ਲਾਉਂਦੇ। ਇਹ ਜਿਹੜੀ ਸਟੋਰੀ ਸੰਨ ਦੋ ਹਜ਼ਾਰ ਅਠਾਰਾਂ ਤੋਂ ਸ਼ੁਰੂ ਹੁੰਦੀ ਹੈ, ਸ਼ੁਰੂ ਹੁੰਦੀ ਤਾਂ ਇੱਕ ਸਿਟੀ ਖਰੜ ਥਾਣਾ ਆਪਣਾ ਖਰੜ ਦੇ ਵਿੱਚ ਪਰਚਾ ਦਰਜ ਹੁੰਦਾ ਦੋ ਸੌ ਪਚਾਨਵੇਂ ਇਹਦਾ, ਪਾਸਟਰ ਬਜਿੰਦਰ ਦਾ ਇੱਕ ਗੁਰਗਾ ਕਰਾਂਦਾ, ਚੇਲਾ ਕਰਾਂਦਾ, ਉਹਦੇ ਵਿੱਚ ਵੀ ਕੋਈ ਪ੍ਰੂਫ ਨਹੀਂ ਮਿਲਦਾ। ਤੇ ਉਸ ਤੋਂ ਬਾਅਦ ਇੱਕ ਪਰਚਾ ਦਰਜ ਹੁੰਦਾ ਰੇਪ ਕਰਨ ਦੀ ਕੋਸ਼ਿਸ਼ ਦਾ ਮਾਜਰੀ ਥਾਣੇ 'ਚ, ਉਹ ਇਹਦੀ ਜਨਾਨੀ ਦੁਆਰਾ, ਅਨਿਕਾ ਦੁਆਰਾ ਕਰਾਇਆ ਜਾਂਦਾ। ਉਹਦੇ ਵਿੱਚ ਵੀ ਐਸਐਚਓ ਵਿਕ ਜਾਂਦਾ ਹੈ, ਪਰ ਜਿਹੜੇ ਸੀਨੀਅਰ ਅਫਸਰ ਹੈ ਉਹ ਮੈਨੂੰ ਕਲੀਨ ਚਿੱਟ ਦੇ ਦਿੰਦੇ ਆ। ਫਿਰ ਇੱਕ ਪਰਚਾ ਦਰਜ ਹੁੰਦਾ ਚੰਡੀਗੜ੍ਹ ਦੇ ਵਿੱਚ, ਉਸ ਪਰਚੇ ਦੇ ਵਿੱਚ ਮੇਰਾ ਨਾਮ ਨਹੀਂ ਹੁੰਦਾ। ਉਹਦੇ ਵਿੱਚ ਐਸਆਈ ਪ੍ਰਤਿਭਾ, ਮੇਨ ਹੁੰਦੀ ਹੈ, ਸਾਈਬਰ ਸੈੱਲ 'ਚ ਲੱਗੀ ਹੁੰਦੀ ਹੈ, ਠੀਕ ਹੈ ਜੀ। ਉਹਦੀ ਮੈਂ ਫੋਟੋ ਵੀ ਤੁਹਾਨੂੰ ਦਵਾਂਗਾ, ਫੋਟੋ ਵੀ ਚਲਾ ਦਿਓ। ਤੇ ਉਹ ਐਸਆਈ ਪ੍ਰਤਿਭਾ ਉੱਥੇ ਹੁੰਦੀ ਹੈ ਤੇ ਮੇਰਾ ਮਤਲਬ ਐਫ ਆਰ 'ਚ ਨਾਮ ਵੀ ਨਹੀਂ, ਚਲਾਨ 'ਚ ਨਾਮ ਵੀ ਨਹੀਂ, ਪਰ ਫਿਰ ਵੀ ਉਹ ਲੇਡੀ ਮੈਨੂੰ ਇੱਕ ਛਿਹੱਤਰ ਡੀ ਗੈਂਗਰੇਪ ਦੇ ਵਿੱਚ ਪਾ ਦਿੰਦੀ ਹੈ ਐਫ ਆਈ ਆਰ 'ਚ, ਮੈਨੂੰ ਛੇ ਮਹੀਨੇ ਕਟਵਾਉਂਦੀ ਅੰਦਰ। ਮੈਨੂੰ ਦੱਸਿਆ ਵੀ ਨਹੀਂ ਜਾਂਦਾ, ਨਾ ਕੋਈ ਪਰਮਾਨਾ, ਨਾ ਨੋਟ, ਕੁਝ ਵੀ ਨਹੀਂ। ਇਦਾਂ ਹੀ ਮੇਰੀ ਫੋਨਾਂ ਨੂੰ ਇਲੀਗਲ ਤਰੀਕੇ ਨਾਲ ਟਰੇਸ ਕਰਕੇ ਮੈਨੂੰ ਚੱਕ ਲਿੱਤਾ ਜਾਂਦਾ ਹੈ। ਤੇ ਉਹਦੇ 'ਚ ਮੇਰਾ ਕੀ ਕਸੂਰ ਸੀ? ਉਸ ਤੋਂ ਬਾਅਦ ਇਹ ਜੇਲ੍ਹ ਚਲੇ ਜਾਂਦਾ ਹੈ, ਮੇਰੇ ਤੇ ਹਮਲੇ ਹਮਲੇ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਇੱਕ ਅਪ੍ਰੈਲ ਨੂੰ ਜੇਲ੍ਹ ਜਾਂਦਾ ਤੇ ਇੱਕ ਅਪ੍ਰੈਲ ਤੋਂ ਬਾਅਦ ਇਹ ਕੀ ਕਰਦਾ, ਇੱਕ ਗੇਮ ਖੇਲਦਾ YouTube, ਜਿੰਨੇ ਵੀ ਇਹਦੇ YouTube social media ਦੇ ਚੈਨਲ ਹੈ, ਉਹਦੇ ਉੱਪਰ ਸਾਡੀ ਬਦਨਾਮੀ ਕਰਨੀ, ਮੌਬ ਲਿੰਚਿੰਗ ਬਣਾਉਂਦੀ, ਸਾਡੀ ਆਇਡੈਂਟੀਟੀ ਡਿਸਕਲੋਜ਼ ਕਰਕੇ ਵੀ ਜਨਤਾ ਭੜਕ ਜੇ, ਜਿਹੜੇ ਕ੍ਰਿਸਚਨ ਸਮਾਜ ਆ ਉਹ ਭੜਕ ਕੇ ਮੇਰੇ ਸਾਡੇ ਘਰ ਤੇ ਜਾਂ ਮੇਰੀ ਮੇਰੇ ਪਰਿਵਾਰ ਦੇ ਉੱਪਰ ਹਮਲਾ ਕਰਦੇ, ਮੇਰੀ ਘਰ ਵਾਲੀ ਤੇ ਹਮਲਾ ਕਰਦੇ। ਉਹਦੇ ਉੱਪਰ ਫਿਰ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਆਪਣਾ ਅੱਠ ਚਾਰ ਦੋ ਹਜ਼ਾਰ ਪੱਚੀ ਨੂੰ। ਫਿਰ ਉਸ ਤੋਂ ਬਾਅਦ ਉਦੋਂ ਇਹ ਜੇਲ੍ਹ 'ਚ ਹੁੰਦਾ, ਮਾਨਸਾ ਜੇਲ੍ਹ 'ਚ, ਤੇ ਉਸ ਤੋਂ ਬਾਅਦ ਫਿਰ ਇਹ ਸਾਇਲੈਂਟ ਹੋ ਜਾਂਦਾ ਸਾਰਾ ਕੁਝ। ਸਾਇਲੈਂਟ ਹੋਣ ਤੋਂ ਬਾਅਦ ਅਸੀਂ ਕੋਰਟ ਦੇ ਵਿੱਚ ਜਾਂਦੇ ਹਾਂ ਜੀ, ਇਹ ਸਾਡੇ ਤੇ ਕੁਝ ਵੀ ਕਰ ਸਕਦਾ, ਸਾਨੂੰ ਸਿਕਿਉਰਿਟੀ ਪ੍ਰੋਵਾਈਡ ਹੁੰਦੀ ਹੈ। ਤੇ ਉਸ ਟਾਈਮ ਕੋਰਟ ਵੀ ਇਹ ਗੱਲ ਕਹਿੰਦੀ ਵੀ ਇਹ ਜੇਲ੍ਹ 'ਚ ਬੈਠਾ, ਜੇਲ੍ਹ 'ਚ ਬੈਠ ਕੇ ਕੀ ਕਰ ਸਕਦਾ? ਕੁਝ ਨਹੀਂ ਕਰ ਸਕਦਾ, ਕਿਉਂਕਿ ਇਹ ਹੁਣ ਜੇਲ੍ਹ ਦੇ ਵਿੱਚ ਹੈ। ਬਟ ਇੱਕ ਇੱਕਦਮ ਸਵੇਰੇ ਸੱਤ ਸੱਤ ਅੱਠ ਵਜੇ ਸੱਤ ਤਰੀਕ ਨੂੰ, ਪੰਜਵੇਂ ਮਹੀਨੇ ਦੀ ਸੱਤ ਤਰੀਕ ਨੂੰ ਮੇਰੇ, ਅੱਠ ਤਰੀਕ ਨੂੰ, ਸੌਰੀ, ਸੱਤ ਤਰੀਕ ਨੂੰ, ਸੱਤ ਤਰੀਕ ਨੂੰ ਮੇਰੇ ਘਰੇ ਪੁਲਿਸ ਆਂਦੀ ਹਿਮਾਚਲ, ਦਰਵਾਜ਼ਾ ਖੜਕਾਉਂਦੀ, ਮੈਨੂੰ ਪੁੱਛਦੀ, ਹਾਂਜੀ ਸਰਬਜੀਤ? ਮੈਂ ਕਿਹਾ ਹਾਂਜੀ। ਕਹਿੰਦੀ ਤੁਸੀਂ ਕੋਈ ਬੇਲ ਲਾਈ ਸੀ ਕਿੱਥੇ ਮੰਡੀ ਕੋਰਟ 'ਚ? ਮੈਂ ਕਿਹਾ ਨਹੀਂ ਜੀ, ਮੈਂ ਤਾਂ ਕੋਈ ਕੋਰਟ ਬੇਲ ਨਹੀਂ ਲਾਈ। ਉਹ ਕਹਿੰਦੇ ਤੁਹਾਡੀ ਬੇਲ ਰਿਜੈਕਟ ਹੋਈ ਹੈ। ਮੈਂ ਕਿਹਾ ਜੀ ਮੈਂ ਕਿਹੜੀ ਬੇਲ ਲਾਤੀ? ਐਨੇ 'ਚ ਜਦੋਂ ਕਹਿੰਦੇ ਤੁਹਾਨੂੰ ਅਰੈਸਟ ਕਰਨ ਆਏ ਹਾਂ ਅਸੀਂ, ਤੇ ਜਦੋਂ ਇਦਾਂ ਦੀ ਗੱਲ ਕਹਿੰਦੇ ਆ ਤੇ ਮੈਂ ਉਹਨਾਂ ਨੂੰ ਜਿੱਦਾਂ ਵੀ ਟਾਈ ਅਪ ਕਰਕੇ ਗੱਲਬਾਤ ਕਰਦਾ, ਤੇ ਉਸ ਤੋਂ ਬਾਅਦ ਮੇਰੀ ਘਰ ਵਾਲੀ ਗੱਲ ਕਰਨ ਲੱਗ ਜਾਂਦੀ ਹੈ ਤੇ ਮੈਨੂੰ ਕੋਈ ਕੰਮ ਪੈ ਜਾਂਦਾ, ਮੈਂ ਆਪਣੇ ਕੰਮ ਲਈ ਚਲਾ ਜਾਂਦਾ। ਤੇ ਜਦੋਂ ਹੀ ਮੇਰੀ ਘਰ ਵਾਲੀ ਉਹਦੇ ਨਾਲ ਗੱਲਬਾਤ ਕਰਦੀ ਤੇ ਪਤਾ ਲੱਗਦਾ ਹੈ ਕਿ ਵੀ ਕੋਈ ਐਫ ਆਈ ਆਰ ਹੋਈ ਹੈ ਮੰਡੀ ਦੇ ਵਿੱਚ, ਐਫ ਆਈ ਆਰ ਨੰਬਰ ਇੱਕ ਸੌ ਉੱਨੀ। ਜਦੋਂ ਉਹ ਐਫ ਆਈ ਆਰ ਹੁੰਦੀ ਹੈ, ਉਹ ਐਫ ਆਈ ਆਰ ਦੇ ਵਿੱਚ ਇੱਕ ਲੜਕੀ ਨੇ ਦਿਖਾਇਆ ਕਿ ਵੀ ਸਰਬਜੀਤ ਨਾਂ ਦਾ ਵਿਅਕਤੀ ਮੈਨੂੰ ਛੇ ਫੇਸ ਤੋਂ ਚੱਕਦਾ ਹੈ, ਮੈਨੂੰ ਮੰਡੀ ਲੈ ਜਾਂਦਾ ਹੈ, ਮੰਡੀ ਲੈ ਜਾ ਕੇ ਮੇਰੇ ਨਾਲ ਰੇਪ ਕਰਦਾ ਤੇ ਉਹਦੇ ਦੋਸਤ ਵੀ ਮੇਰੇ ਨਾਲ ਰੇਪ ਕਰਦੇ, ਨਸ਼ੀਲੀ ਦਵਾਈ ਕਰਕੇ। ਫਿਰ ਉਹ ਇੱਕ ਸੌ ਬਾਰਾਂ ਤੇ ਕਾਲ ਕਰਕੇ ਇੱਥੇ ਆ ਜਾਂਦੀ ਹੈ। ਫਿਰ ਉਹ ਕੋਰਟ ਦੇ ਰਾਹੀਂ ਇੱਕ ਐਫ ਆਈ ਆਰ ਪਰਚਾ ਦਰਜ ਕਰਾ ਦਿੰਦੀ ਹੈ ਮੇਰੇ ਤੇ। ਚਲੋ ਪਰਚਾ ਤਾਂ ਦਰਜ ਹੋ ਗਿਆ, ਪਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ। ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ। ਜਦੋਂ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਸੀ, ਉਹਨਾਂ ਨੂੰ ਮੇਰੇ ਖਿਲਾਫ ਕੋਈ ਪ੍ਰੂਫ ਨਹੀਂ ਮਿਲ ਰਿਹਾ ਸੀ, ਨਾ ਹੀ ਮੈਨੂੰ ਪਤਾ ਸੀ ਵੀ ਮੇਰੇ ਤੇ ਪਰਚਾ ਹੋਇਆ ਕੋਈ। ਤੇ ਇਹ ਕੀ ਦਿਮਾਗ ਲੜਾਉਂਦੇ, ਮੇਰਾ ਆਧਾਰ ਕਾਰਡ ਦੀ ਕਾਪੀ ਸੰਨ ਦੋ ਹਜ਼ਾਰ ਗਿਆਰਾਂ ਦੀ, ਮੈਨੂੰ ਏਦਾਂ ਲੱਗਦਾ ਕਿ ਵੀ ਮੇਰੇ ਬ੍ਰਦਰ ਹਰਦੀਪ ਨੇ ਜਾਂ ਮੇਰੇ ਫਾਦਰ ਤੋਂ, ਕਿਉਂਕਿ ਉਹ ਵੀ ਕ੍ਰਿਸਚਨ ਬਣੇ ਹੋਏ ਆ, ਉਹ ਵੀ ਪਾਸਟਰ ਬਜਿੰਦਰ ਦੀ ਚਰਚ 'ਚ ਜਾਂਦੇ ਆ, ਕਿਉਂਕਿ ਸੰਨ ਦੋ ਹਜ਼ਾਰ ਗਿਆਰਾਂ ਦਾ ਜਿਹੜਾ ਆਈਡੀ ਪ੍ਰੂਫ ਹੈ ਕਿੱਥੋਂ ਲੀਕ ਹੋਏਗਾ ਮੇਰਾ? ਮੇਰੇ ਪਰਿਵਾਰ 'ਚੋਂ ਹੀ ਹੋ ਸਕਦਾ। ਉਦੋਂ ਤਾਂ ਮੈਂ ਛੋਟਾ ਜਿਹਾ ਬੱਚਾ ਸੀ, ਮੈਨੂੰ ਕਿਹੜਾ ਇੰਨਾ ਪਤਾ ਸੀ। ਮੇਰੇ ਜਿਹੜੀ ਕਾਪੀ ਸੀ ਉੱਥੋਂ ਲੀਕ ਕਰਕੇ ਉਹ ਕੋਰਟ ਦੇ ਵਿੱਚ ਲਾਈ ਗਈ। ਕੋਰਟ ਦੇ ਵਿੱਚ ਮੇਰੀ ਜ਼ਮਾਨਤ ਇਸ ਤਰੀਕੇ ਨਾਲ ਲਾਈ ਗਈ ਕਿ ਮੈਨੂੰ ਇਹਦੇ- ਉਹਦੇ 'ਚ ਦਿਖਾਇਆ ਗਿਆ ਵੀ ਮੈਂ ਚੱਕੀ ਸੀ ਜੀ, ਮੈਂ ਲੈ ਕੇ ਗਿਆ, ਪਰ ਮੈਂ ਰੇਪ ਨਹੀਂ ਕੀਤਾ। ਤਾਂ ਜੱਜ ਨੇ ਜਦੋਂ ਜ਼ਮਾਨਤ ਪੜ੍ਹੀ, ਜੱਜ ਕਹਿੰਦਾ ਇਹ ਤਾਂ ਮੰਨੀ ਜਾਂਦਾ, ਇਸ ਕਰਕੇ ਮੇਰੀ ਰਿਜੈਕਟ ਜ਼ਮਾਨਤ ਕਰਤੀ। ਹੱਦ ਤਾਂ ਇੱਥੇ ਹੋ ਗਈ, ਜੇ ਮੈਂ ਅੱਜ ਤੁਹਾਡੇ ਤੋਂ ਦਸ ਹਜ਼ਾਰ ਰੁਪਏ ਮੰਗਾ, ਮੈਨੂੰ ਦੇ ਦਿਓ, ਤੁਸੀਂ ਦੇ ਦੋਗੇ? ਨਹੀਂ ਦੋਗੇ।
ਬਿਲਕੁਲ
ਪੰਜਾਹ ਹਜ਼ਾਰ ਰੁਪਇਆ ਉੱਥੇ ਵਕੀਲਾਂ ਨੂੰ ਮੇਰੇ ਦੇਤੇ, ਮੇਰੇ ਜਾਲੀ ਸਾਈਨ ਆ ਦੇਖੋ, ਜਾਲੀ ਸਾਈਨ ਕਰਕੇ ਕੋਰਟ ਦੇ ਵਿੱਚ ਬੇਲ ਲਾਤੀ ਮੇਰੀ, ਜਾਲੀ ਸਾਈਨ ਕਰਕੇ।
ਹੂੰ ਹੂੰ
ਜਦੋਂ ਕੋਰਟ ਦੇ ਵਿੱਚ ਬੇਲ ਲਾਈ, ਬੇਲ ਲਾਉਣ ਤੋਂ ਬਾਅਦ ਰਿਜੈਕਟ ਕੀਤੀ, ਤਾਂ ਹਿਮਾਚਲ ਪੁਲਿਸ ਮੇਰੇ ਘਰੇ ਰੇਡ ਕੀਤੀ ਉਹਨਾਂ ਨੇ। ਤੇ ਤੁਸੀਂ ਕਹਿ ਰਹੇ ਵੀ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਇਹ ਸਭ ਕੁਝ ਬਜਿੰਦਰ ਨੇ ਕਿਹਾ? ਤੁਸੀਂ ਇਲਜ਼ਾਮ ਲਾ ਰਹੇ ਹੋ।
ਮੈਂ ਇੱਥੇ ਵੀ ਤੁਹਾਨੂੰ ਟੋਕਣਾ ਚਾਹੂੰਗਾ ਵੀ ਪਾਸਟਰ ਬਜਿੰਦਰ ਨੇ ਤੁਹਾਡੀ ਜ਼ਮਾਨਤ ਲਾਈ ਉੱਥੇ?
ਹਾਂਜੀ।
ਉਹਨਾਂ ਨੂੰ ਕੀ ਲੋੜ ਪੈ ਗਈ ਸੀ ਪੰਜਾਹ ਹਜ਼ਾਰ ਰੁਪਇਆ ਦੇ ਕੇ ਆਪਣੇ ਪੱਲੇ ਤੋਂ?
ਉਹੀ ਤਾਂ ਮੈਂ ਗੱਲ ਦੱਸ ਰਿਹਾ ਜੀ। ਮੈਂ ਇੱਕ ਆਮ ਇਨਸਾਨ ਹੈ, ਆਮ ਪਰਿਵਾਰ ਤੋਂ ਬਿਲੋਂਗ ਕਰਦਾ, ਕੋਈ ਮੇਰੇ ਉੱਪਰ ਪੰਜਾਹ ਹਜ਼ਾਰ ਕਿਉਂ ਖਰਚੇਗਾ ਜੀ? ਅੱਛਾ ਚਲੋ ਇੱਕ ਗੱਲ ਹੋ ਗਈ, ਪਹਿਲਾਂ ਅਨਿਕਾ ਨੇ ਹੀ ਪਰਚਾ ਕਰਾਇਆ ਹੋਇਆ, ਉਹਦੀ ਘਰ ਵਾਲੀ ਨੇ ਕਰਾਇਆ ਹੋਇਆ, ਮੇਰੇ ਕੋਲ ਪ੍ਰੂਫ ਹੈ। ਫਿਰ ਉਹ ਫਿਰ ਜਸਪਾਲ ਮਸੀਹ ਨੇ ਪਰਚਾ ਕਰਾਇਆ ਹੋਇਆ, ਉਹਦਾ ਸਮਰਥਕ ਹੈ, ਉਹਦੇ ਵਿੱਚ ਉਹਦੇ ਵਿੱਚ ਵੀ ਬਜਿੰਦਰ ਦਾ ਨਾਮ ਹੈ। ਫਿਰ ਉਸ ਤੋਂ ਬਾਅਦ ਜਿਹੜੀ ਐਸਆਈ ਪ੍ਰਤਿਭਾ ਹੈ, ਉਸਨੇ ਮੇਰੇ ਪਰਚੇ ਦੇ ਨਾਮ ਪਾਇਆ, ਉਹਦੇ ਵਿੱਚ ਵੀ ਪਾਸਟਰ ਬਜਿੰਦਰ ਦਾ ਜ਼ਿਕਰ ਕੀਤਾ ਹੋਇਆ ਪਰਚੇ ਦੇ ਵਿੱਚ। ਇਹਨਾਂ ਸਾਰੇ ਪਰਚਿਆਂ ਦੇ ਵਿੱਚ ਪਾਸਟਰ ਬਜਿੰਦਰ ਦਾ ਜ਼ਿਕਰ ਹੈ, ਹਰ ਸਾਰੇ ਹੀ ਰੇਪ ਦੇ, ਰੇਪ ਕਰਨ ਦੀ ਕੋਸ਼ਿਸ਼ ਦੇ, ਇਹ ਸਾਰੇ ਪਰਚੇ ਕਿਉਂ? ਕਿਉਂਕਿ ਅਸੀਂ ਇਸ ਚੀਜ਼ ਤੋਂ ਮੁਕਰ ਜਾਈਏ ਜਾਂ ਅਸੀਂ ਇਹਦੇ ਨਾਲ ਕੰਪਰੋਮਾਈਜ਼ ਕਰ ਲਈਏ। ਪਰ ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਕੰਪਰੋਮਾਈਜ਼ ਦੀ, ਹੁਣ ਕਈ ਵਾਰ ਜੱਜ ਵੀ ਪੁੱਛ ਲੈਂਦੇ ਵੀ ਹੁਣ ਕਿਉਂ ਕੰਪਰੋਮਾਈਜ਼ ਕਰੇਗਾ, ਤੁਹਾਡੇ ਤੇ ਕਿਉਂ ਪਰਚੇ ਹੋ ਰਹੇ ਆ। ਮੈਂ ਤੁਹਾਨੂੰ ਰਿਪੋਰਟ ਦੇ ਮੁਤਾਬਕ, ਹਿਮਾਚਲ ਦੀ ਰਿਪੋਰਟ ਦੇ ਮੁਤਾਬਕ ਇਹ ਗੱਲ ਦੱਸਣਾ ਚਾਹੁੰਦਾ ਹੈ ਕਿ ਪੰਦਰਾਂ ਤਰੀਕ ਨੂੰ ਪਾਸਟਰ ਬਜਿੰਦਰ ਦੁਆਰਾ ਮਾਨਯੋਗ ਅਦਾਲਤ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਤਿਆਰ ਕੀਤੀ ਜਾਂਦੀ ਹੈ, ਆਪਣੇ ਜਿਹੜਾ ਜੁਰਮਾਨਾ ਹੁੰਦਾ ਉਹਦੇ ਸਟੇ ਦੀ, ਫਿਰ ਉਸ ਤੋਂ ਬਾਅਦ ਬੇਲ ਦੀ ਐਪਲੀਕੇਸ਼ਨ ਲਾਣੀ ਹੁੰਦੀ ਹੈ। ਸੋਲਾਂ ਤਰੀਕ ਨੂੰ ਇਹੀ ਕੁੜੀ ਇੱਕ ਨਿਊ ਨੰਬਰ ਇਸ਼ੂ ਕਰਦੀ ਹੈ ਸੋਲਾਂ ਪੰਜ ਨੂੰ।
ਹੂੰ
ਜਦੋਂ ਇਹ ਨੰਬਰ ਇਸ਼ੂ ਕਰਦੀ ਹੈ ਤੇ ਉਹ ਪਲੈਨਿੰਗ ਚੱਲਦੀ ਹੈ, ਚੱਲਦੇ ਚੱਲਦੇ ਫਿਰ ਬਾਈ ਤਰੀਕ ਨੂੰ ਇਹ ਪਲੈਨਿੰਗ ਇਹਨਾਂ ਦੀ ਪੂਰੀ ਕਰਕੇ ਐਫ ਆਈ ਆਰ ਤੀਹ ਨੂੰ ਦਰਜ ਕਰਾ ਕੇ ਇਸ ਦੌਰਾਨ ਇਹ ਕੁੜੀ ਸੱਤ ਸਿਮ ਚੇਂਜ ਕਰਦੀ ਹੈ।
ਹੂੰ
ਸਿਰਫ ਇਹ ਸਭ ਕੁਝ ਇਸ ਕਰਕੇ ਕੀਤਾ ਗਿਆ, ਮੈਨੂੰ ਤੇ ਮੇਰੀ ਪਤਨੀ ਦਾ ਨਾਮ ਐਫ ਆਰ ਦੇ ਵਿੱਚ ਪਾਇਆ ਗਿਆ। ਚਲੋ ਲਾ ਲਓ ਜੇ ਕਰਾਂਗਾ ਤਾਂ ਮੈਂ ਕਰਾਂਗਾ ਨਾ, ਮੇਰੀ ਪਤਨੀ ਦਾ ਕੀ ਰੋਲ ਹੈ?
ਹੂੰ
ਕਿਉਂ? ਕਿਉਂਕਿ ਉਹ ਉਹਦੇ ਵਿੱਚ ਕੰਪਲੇਟਡ ਹੈ।
ਹੂੰ
ਅਸੀਂ ਉਸ ਰਿਟ ਪਟੀਸ਼ਨ ਜਾਂ ਉਸ ਬੇਲ ਦੇ ਉੱਪਰ ਅਸੀਂ ਉੱਥੇ ਨਾ ਪਹੁੰਚ ਪਾਈਏ, ਸਾਡੇ ਵਕੀਲ ਉੱਥੇ ਨਾ ਪਹੁੰਚ ਪਾਣ, ਸਾਨੂੰ ਅਸੀਂ ਉੱਥੇ ਜੇਲ੍ਹ 'ਚ ਹੋਣ, ਅਸੀਂ ਪੈਰਵਾਈ ਨਾ ਕਰ ਪਾਣ। ਜੇ ਪੈਰਵਾਈ ਨਹੀਂ ਹੋਈ, ਆਟੋਮੈਟਿਕ ਬੇਲ ਹੋ ਜਾਏਗੀ ਇਹਦੀ।
ਹੂੰ
ਇਸ ਕਰਕੇ ਇਸ ਤਰ੍ਹਾਂ ਮਾਸਟਰਮਾਈਂਡ ਲੜਾਇਆ। ਤੇਈ ਤਰੀਕ ਨੂੰ ਇਹ ਰਿਪੋਰਟ ਪੇਸ਼ ਹੋਈ ਹੈ ਕੋਰਟ ਦੇ ਵਿੱਚ, ਮੰਡੀ ਕੋਰਟ ਦੇ ਵਿੱਚ ਇੰਟੈਲੀਜੈਂਸ ਰਿਪੋਰਟ ਹੋਈ ਵੀ ਕਿੱਥੋਂ ਇਹ ਸਾਰਾ ਕੁਝ ਹੋ ਰਿਹਾ, ਲਿਖਿਆ ਹੋਇਆ ਜੀ ਬਕਾਇਦਾ ਸਿੰਮਾਂ 'ਚ, ਸਿਮ ਕਿੰਨੇ ਚੇਂਜ ਹੋਏ, ਕਿਹਦੇ ਨਾਲ ਗੱਲ ਹੋਈ, ਕਿਆ ਹੋਇਆ।
ਹੂੰ ਹੂੰ
ਤੇ ਜਦੋਂ ਇੰਟੈਲੀਜੈਂਸ ਰਿਪੋਰਟ ਹੋਈ ਚੌਵੀ ਤਰੀਕ ਨੂੰ ਹੀ ਪਾਸਟਰ ਬਜਿੰਦਰ ਦੇ ਕੋਲੋਂ ਇੱਕ ਐਂਡਰੋਇਡ ਫੋਨ ਮਾਨਸਾ ਜੇਲ੍ਹ ਦੇ ਵਿੱਚ, ਇੱਕ ਜੀਓ ਦਾ ਫੋਨ, ਪੱਚੀ ਸੌ ਰੁਪਏ ਕੈਸ਼। ਪੱਚੀ ਸੌ ਰੁਪਏ ਕੈਸ਼ ਕੀ ਕਰਨਾ ਸੀ? ਮੈਨੂੰ ਤਾਂ ਲੱਗਦਾ ਵੀ ਉਹ ਗੋਲੀਆਂ ਲੈਂਦਾ ਹੋਣਾ ਨੀਂਦ ਦੀਆਂ, ਖਰੀਦਦਾ ਹੋਣਾ, ਨਹੀਂ ਤਾਂ ਜੇ ਤਾਂ ਦੁੱਧ ਦਹੀਂ ਕੁਝ ਵੀ ਲੈਣਾ ਹੈ ਉੱਥੇ ਤਾਂ ਬਾਊਚਰ ਨਾਲ ਜਾਂ ਕੁਝ ਇਹਨਾਂ ਦੀ ਖੁਦ ਦੀ ਕਰੰਸੀ ਹੁੰਦੀ ਹੈ ਜੇਲ੍ਹ ਦੀ, ਉਹਦੇ ਨਾਲ ਮਿਲਦੀ ਹੈ। ਮੈਂ ਵੀ ਜੇਲ੍ਹ ਰਿਹਾ, ਬਟ ਮੇਰੇ ਉੱਪਰ ਕਿਉਂ ਪੈ ਕਿੱਥੋਂ ਪੈਸੇ ਲੱਗ ਰਹੇ ਹੈ, ਕੌਣ ਲਾ ਰਿਹਾ, ਮੇਰਾ ਕੌਣ ਦੁਸ਼ਮਣ ਹੈ? ਹਰ ਜਦੋਂ ਜਦ ਐਫ ਆਰ ਕੱਟ ਰਹੀਆਂ ਸਾਰਾ ਕੁਝ। ਦੇਖੋ, ਮੈਂ ਤਿੰਨ ਇਨਵੈਸਟੀਗੇਸ਼ਨਾਂ ਦੀ ਗੱਲ ਕਰਾਂਗਾ ਤੁਹਾਡੇ ਕੋਲ। ਪਹਿਲੀ ਇਨਵੈਸਟੀਗੇਸ਼ਨ ਦੀ ਗੱਲ ਕਰਾਂਗੇ ਆਪਾਂ ਪੰਜਾਬ ਪੁਲਿਸ ਦੀ, ਦੂਜੀ ਕਰਾਂਗੇ ਚੰਡੀਗੜ੍ਹ ਪੁਲਿਸ ਦੀ, ਤੀਜੀ ਕਰਾਂਗੇ ਹਿਮਾਚਲ ਪੁਲਿਸ ਦੀ। ਪਹਿਲੀ ਪੰਜਾਬ ਪੁਲਿਸ ਐਸਐਚਓ ਵਿਕ ਗਿਆ, ਪਰ ਮੈਨੂੰ ਐਸਪੀ ਸਰ ਨੇ, ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਨੇ ਇਨਸਾਫ ਦਿੱਤਾ, ਮੈਨੂੰ ਕਲੀਨ ਚਿੱਟ ਦਿੱਤੀ। ਉਸ ਤੋਂ ਬਾਅਦ ਦੂਜੀ ਇਨਵੈਸਟੀਗੇਸ਼ਨ ਮੇਰੀ ਹੋਈ ਆਪਣਾ ਚੰਡੀਗੜ੍ਹ, ਐਸਆਈ ਪ੍ਰਤਿਭਾ ਸਾਈਬਰ ਸੈੱਲ ਚ ਤੈਨਾਤ ਸੀ। ਉਹਨੇ ਚਾਲੀ ਲੱਖ ਰੁਪਏ ਲੈ ਕੇ ਮੇਰੇ ਤੇ ਐਫ ਆਈ ਆਰ ਵੀ ਦਰਜ ਨਹੀਂ ਸੀ, ਨਾ ਮੇਰਾ ਐਫ ਆਈ ਆਰ ਚ ਨਾਮ ਸੀ, ਨਾ ਮੇਰਾ ਕਿਤੇ ਵੀ ਨਾਮ ਨਹੀਂ ਸੀ। ਮੈਨੂੰ ਉਸ ਦੇ ਵਿੱਚ ਪਲਾਂਟ ਕਰ ਦਿੱਤਾ ਗਿਆ ਤੇ ਮੈਂ ਰੋਡ ਤੇ ਖੜਾ, ਮੇਰੀ ਲੋਕੇਸ਼ਨਾਂ ਲਾ ਕੇ ਚੱਕ ਕੇ ਮੈਨੂੰ ਜੇਲ੍ਹ ਦੇ ਵਿੱਚ, ਨਾ ਮੈਨੂੰ ਕਿਤੇ ਵੀ ਨਾ ਮੈਡੀਕਲ ਕੁਝ ਵੀ ਨਹੀਂ ਕਰਾ ਕੇ ਮੈਨੂੰ ਸਿੱਧਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਕੀ ਸੀ ਪਲੈਨਿੰਗ ਸੀ? ਕਿਉਂ? ਕਿਉਂਕਿ ਉਸ ਟਾਈਮ ਗਵਾਹੀਆਂ ਤੇ ਕੇਸ ਚੱਲ ਰਿਹਾ ਸੀ ਕਿ ਵੀ ਇਹ ਉਹਦੇ ਵਿੱਚ ਕੰਪਰੋਮਾਈਜ਼ ਕਰ ਲੈਣ। ਪਰ ਮੈਂ ਨਹੀਂ ਹਟਿਆ, ਮੈਂ ਨਾ ਦਬਿਆ, ਮੈਂ ਲੜਿਆ। ਮੈਂ ਛੇ ਮਹੀਨੇ ਜੇਲ੍ਹ ਕੱਟ ਕੇ ਫਿਰ ਵਾਪਸ ਆਇਆ। ਪਰ ਮੈਂ ਉਸ ਪ੍ਰਤਿਭਾ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ। ਤੇਰੇ ਵਰਗੇ ਕਰਪਟਡ ਸਾਰੇ ਨਹੀਂ ਹੈ ਚੰਡੀਗੜ੍ਹ ਪੁਲਿਸ ਦੇ ਕਰਪਟਡ, ਪਰ ਇਹਦੇ ਵਰਗੀ ਕਰਪਟਡ ਲੇਡੀ ਜਿਹਨੇ ਮੇਰੇ ਨਾਲ ਗਲਤ ਕੀਤਾ, ਇਹ ਹੋਰਾਂ ਨਾਲ ਵੀ ਬਹੁਤ ਕਰ ਚੁੱਕੀ ਹੈ, ਬਹੁਤ ਲੋਕ ਹੈ, ਕਿਉਂਕਿ ਸਪੈਸ਼ਲੀ ਇਹ ਇਨਵੈਸਟੀਗੇਸ਼ਨ ਹੀ ਰੇਪ ਦੀ ਇਨਵੈਸਟੀਗੇਸ਼ਨ ਕਰਦੀ ਹੈ। ਐਸਆਈ ਹੈ ਚੰਡੀਗੜ੍ਹ ਦੇ ਜਿੰਨੇ ਵੀ ਰੇਪ ਦੇ ਕੇਸ ਹੈ ਇਹਦੇ ਕੋਲ ਹੀ ਆਉਂਦੇ ਆ। ਪਿੱਛੇ ਜੇ ਇਹਨੇ ਮੈਨੂੰ ਧਮਕੀ ਵੀ ਦਿੱਤੀ ਸੀ, ਹੁਣ ਤਾਂ ਤੈਨੂੰ ਮੈਂ ਛਿਹੱਤਰ ਡੀ ਚ ਦਿੱਤਾ ਸੀ, ਕਿਸੇ ਮਾਈਨਰ ਗਰਲ ਦੀ ਬਿਆਨ ਲੈ ਕੇ ਉਹਦੇ ਚ ਤੇਰਾ ਨਾਮ ਪਾ ਦਾਂਗੀ। ਕੋਈ ਗੱਲ ਨਹੀਂ, ਅਸੀਂ ਸੱਚਾਈ ਤਾਂ ਜਿੱਤ ਨਾ, ਸੱਚਾਈ ਦੀ ਜਿੱਤ ਹੋਈ। ਮੈਂ ਸੰਘਰਸ਼ ਕੀਤਾ, ਪਾਸਟਰ ਬਜਿੰਦਰ ਅੱਜ ਸਲਾਖਾਂ ਦੇ ਪਿੱਛੇ ਹੈ, ਵੀਹ ਸਾਲ ਸਜ਼ਾ ਹੋਈ ਹੈ। ਕੋਈ ਗੱਲ ਨਹੀਂ, ਚੰਡੀਗੜ੍ਹ ਕੋਰਟ ਦੇ ਵਿੱਚ ਮੇਰਾ ਕੇਸ ਚੱਲ ਰਿਹਾ, ਇੰਨੀ ਤਕੜੀ ਗੇਮ ਖੇਲੀ ਗਈ, ਮੈਂ ਇਨਵੈਸਟੀਗੇਸ਼ਨ ਲਾਈ ਚੰਡੀਗੜ੍ਹ ਕੇਸ ਦੀ, ਇਸ ਲੇਡੀ ਨੇ ਪੰਦਰਾਂ ਦਿਨ ਦੇ ਅੰਦਰ ਅੰਦਰ ਚਲਾਨ ਪੇਸ਼ ਕਰ ਦਿੱਤਾ ਮੇਰਾ। ਪੰਦਰਾਂ ਦਿਨ ਦੇ ਅੰਦਰ ਅੰਦਰ, ਕੋਈ ਪ੍ਰੂਫ ਨਹੀਂ, ਕੋਈ ਆਇਡੈਂਟੀ ਨਹੀਂ, ਏਡੀ ਤਕੜੀ ਪਲੈਨਿੰਗ ਕੀਤੀ ਗਈ। ਦੇਖੋ, ਇੱਕ ਹਿਮਾਚਲ ਪੁਲਿਸ ਪੂਰੀ ਡਿਟੇਲ ਦੇ ਨਾਲ ਮੇਰੀ ਕੈਂਸਲੇਸ਼ਨ ਰਿਪੋਰਟ ਦੇ ਰਹੀ ਹੈ ਗੈਂਗ ਰੇਪ ਦੇ ਵਿੱਚ, ਇੱਕ ਪੰਜਾਬ ਪੁਲਿਸ ਪੂਰੀ ਡਿਟੇਲ ਦੇ ਨਾਲ ਮੇਰੀ ਕੈਂਸਲੇਸ਼ਨ ਰਿਪੋਰਟ ਦੇ ਰਹੀ ਹੈ, ਪਰ ਇੱਕ ਚੰਡੀਗੜ੍ਹ ਪੁਲਿਸ ਜਿਹਨੂੰ ਨੰਬਰ ਇੱਕ ਆਪਾਂ ਕਈ ਵਾਰ ਇਨਵੈਸਟੀਗੇਸ਼ਨ ਚ ਕਹਿ ਦਿੰਦੇ ਆ, ਇੱਕ ਚੰਡੀਗੜ੍ਹ ਪੁਲਿਸ ਦੇ ਸਾਰੇ ਕਰਪਟਡ ਨਹੀਂ ਹੈ, ਪਰ ਇੱਕ ਪ੍ਰਤਿਭਾ ਨਾਲ ਮੇਰਾ ਵਿਸ਼ਵਾਸ ਉੱਠਿਆ ਹੋਇਆ ਚੰਡੀਗੜ੍ਹ ਪੁਲਿਸ ਤੋਂ। ਕਿਉਂ? ਕਿਉਂਕਿ ਐਦਾਂ ਦੀ ਲੇਡੀ ਨੇ, ਕਰਪਟਡ ਲੇਡੀ ਨੇ ਮੇਰਾ ਪੂਰਾ ਫਿਊਚਰ ਖਰਾਬ ਕੀਤਾ। ਮੈਂ ਐਮਐਲਏ ਦੇ ਇਲੈਕਸ਼ਨ ਲੜੇ ਸੀ, ਮੈਂ ਸੋਸ਼ਲ ਵਰਕ ਦਾ ਕੰਮ ਕਰਦਾ ਸੀ, ਇਸ ਲੇਡੀ ਨੇ ਛੇ ਮਹੀਨੇ ਮੈਨੂੰ ਗਲਤ ਤਰੀਕੇ ਨਾਲ ਜੇਲ੍ਹ ਦੇ ਵਿੱਚ ਰੱਖਿਆ। ਕੀ ਸੀ ਪਿੱਛੇ, ਕਿਹਦਾ ਹੱਥ ਸੀ ਪਿੱਛੇ? ਤੁਸੀਂ ਕਹਿੰਦੇ ਨਾ ਕਿਉਂ ਕਰਿਆ ਇਹ, ਕਿਸ ਨੇ ਕਰਿਆ?
ਇਹ ਤੁਸੀਂ ਦੇਖ ਲਓ ਮੇਰੇ ਨਾਲ, ਤੁਸੀਂ ਤੁਸੀਂ ਮੇਰੇ ਮੇਰੇ ਉੱਤੇ ਦਸ ਹਜ਼ਾਰ ਲਗਾ ਦੋਗੇ ਜਾਂ ਵੀਹ ਹਜ਼ਾਰ ਲਗਾ ਦੋਗੇ?
ਬਿਲਕੁਲ ਨਹੀਂ। ਮੈਂ ਇੱਥੇ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਵੀ ਪਾਸਟਰ ਬਜਿੰਦਰ ਜੇਲ੍ਹ 'ਚ ਹੈ, ਹੁਣ ਉਹਦੇ ਸੋਰਸ ਕੀ ਨੇ ਵੀ ਜਿਹੜਾ ਹਾਂ ਹੁਣ ਵੀ ਤੁਹਾਡੇ ਪਿੱਛੇ ਹੱਥ ਧੋ ਕੇ ਪਿਆ, ਤੁਸੀਂ ਕਹਿ ਰਹੇ ਹੋ ਵੀ ਮੇਰੇ ਨਾਲ ਕੁਝ ਵੀ ਹੁੰਦਾ ਉਹਦੇ ਪਿੱਛੇ ਪਾਸਟਰ ਬਜਿੰਦਰ ਦਾ ਹੱਥ ਹੈ?
ਇੱਕ ਬੇਲ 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 ਨਹੀਂ ਲੈਣੀ ਹੁਣ ਉਹਨੇ, ਹਾਈ ਕੋਰਟ ਬੇਲ ਲਾਣੀ ਹੈ ਤੇ ਹਾਈ ਕੋਰਟ ਜਾਣਗੇ ਤਾਂ ਅਸੀਂ ਬਹਿਸ ਕਰਾਂਗੇ, ਸਾਡਾ ਵਕੀਲ ਬਹਿਸ ਕਰੇਗਾ, ਮੇਰੀ ਵਾਈਫ ਵੀ ਉੱਥੇ ਪੇਸ਼ ਹੋਏਗੀ, ਅਸੀਂ ਹੱਥ ਜੋੜਾਂਗੇ, ਅਪੀਲ ਕਰਾਂਗੇ। ਉਹ ਚਾਹੁੰਦਾ ਹੈ ਵੀ ਉੱਥੇ ਕੋਈ ਉੱਥੇ ਪਹੁੰਚੇ ਨਾ, ਸਾਡਾ ਵਿਰੋਧੀ ਪਹੁੰਚੇ ਨਾ, ਵੀ ਨਿਰਵਿਰੋਧ ਸਾਡੀ ਬੇਲ ਹੋ ਜਾਵੇ। ਇਸ ਕਰਕੇ ਉਹ ਇਦਾਂ ਦੇ ਸਟੰਟ ਖੇਲ ਰਿਹਾ। ਬਾਕੀ ਜਿਸ ਵਿਅਕਤੀ ਨੂੰ ਅਸੀਂ ਏਡੇ ਤਕੜੇ ਵਿਅਕਤੀ ਨੂੰ ਸਜ਼ਾ ਕਰਾਈ ਹੋਵੇ, ਉਹ ਆਪਣਾ ਬਦਲਾ ਨਹੀਂ ਲੇਗਾ? ਤੁਸੀਂ ਤਾਂ ਸੱਪ ਨੂੰ ਇੱਟ ਮਾਰ ਦੋ ਜਾਂ ਡੰਡਾ ਮਾਰ ਦੋ, ਸੱਪ ਵੀ ਬਦਲਾ ਲੈਂਦਾ ਹੈ, ਪੁੱਠਾ ਵੱਢਦਾ ਹੈ ਨਾ। ਬਾਈ ਇਹ ਸੱਪ ਹੀ ਹੈ। ਜੇ ਅਸੀਂ ਇਹਨੂੰ ਸਜ਼ਾ ਸੁਣਾਈ ਹੈ, ਸੁਣਵਾਈ ਹੈ ਜਾਂ ਇਹਦੇ ਇਹਦੇ ਖਿਲਾਫ ਅਸੀਂ ਉਠੇ ਹੈ, ਤਾਂ ਇਹ ਬਦਲਾ ਨਹੀਂ ਲੇਗਾ? ਹੁਣ ਇਹ ਫ੍ਰੀ ਮਾਈਂਡ ਹੈ, ਕਿਉਂਕਿ ਪਹਿਲਾਂ ਇੱਥੇ ਸਭ ਦੀ ਨਿਗਾਹ 'ਚ ਸੀ, ਹੁਣ ਫ੍ਰੀ ਮਾਈਂਡ ਹੈ, ਜੇਲ੍ਹ 'ਚ ਬੈਠਿਆ ਤੇ ਜੇਲ੍ਹ 'ਚ ਬੈਠ ਕੇ ਆਪਣਾ ਕ੍ਰਿਮੀਨਲ ਮਾਈਂਡ ਲੜਾ ਰਿਹਾ। ਦੇਖੋ, ਇਹ ਅੱਜ ਦਾ ਨਹੀਂ ਹੈ, ਇਹ ਸੰਨ ਦੋ ਹਜ਼ਾਰ ਅੱਠ ਤੋਂ ਕ੍ਰਾਈਮ ਕਰਦਾ ਆ ਰਿਹਾ ਹੈ। ਇਹਦੇ ਇਹਦੀ ਹਿਸਟਰੀ ਹੈ, ਕ੍ਰਾਈਮ ਕ੍ਰਿਮੀਨਲ ਮਾਈਂਡ ਹੈ, ਹਿਸਟਰੀ ਸ਼ੀਟਰ ਹੈ, ਹਰਿਆਣਾ ਤੋਂ ਹੀ, ਯਮੁਨਾ ਨਗਰ ਤੋਂ ਹੀ ਲਗਾਤਾਰ ਕਰਦਾ ਆ ਰਿਹਾ ਹੈ। ਇਹ ਸਿਸਟਮ ਤੁਸੀਂ ਇਹ ਲਾ ਲਓ ਵੀ ਮੇਰੀ ਗੱਡੀ ਦੇ ਲੋਕ ਖੋਲਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਸਟ੍ਰਿਪਾਂ ਜਿਹੜੀ ਹੁੰਦੀਆਂ ਤੋੜ ਕੇ ਸਟ੍ਰਿਪਾਂ ਖੋਲਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਉਹਦੇ 'ਚ ਇਹ ਪਲੈਨਿੰਗ, ਮੇਰੀ ਗੱਡੀ ਬੋਲ ਪੈਂਦੀ ਹੈ ਟੂੰ ਟੂੰ ਟੂੰ, ਖੋਲਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਚਿੱਟਾ ਰੱਖਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਅੱਛਾ।
ਕੌਣ ਰਖਵਾਏਗਾ?
ਹੂੰ
ਮੇਰੀ ਕਿਹਦੇ ਨਾਲ ਦੁਸ਼ਮਣੀ ਹੈ?
ਹੂੰ
ਹਾਲਾਂਕਿ ਮੇਰੇ ਨਾਲ ਇਹਨਾਂ ਨੂੰ ਪਤਾ ਨਹੀਂ ਹੈ, ਮੈਂ ਤੁਹਾਡੇ ਕੈਮਰੇ ਦੇ ਜ਼ਰੀਏ ਤੇ ਗੱਲ ਦੱਸਣਾ ਚਾਹੁੰਦਾ, ਚੌਵੀ ਘੰਟੇ ਮੈਂ ਪੁਲਿਸ ਦੀ ਨਿਗਰਾਨੀ ਦੇ ਵਿੱਚ ਹਾਂ, ਚੌਵੀ ਘੰਟੇ ਮੈਨੂੰ ਗਨਮੈਨ ਮਿਲੇ ਹੋਏ ਆ, ਚੌਵੀ ਘੰਟੇ ਮੇਰੇ ਨਾਲ ਰਹਿੰਦੇ ਆ।
ਹੂੰ
ਮੈਂ ਰੋਟੀ ਵੀ ਖਾਂਦਾ, ਉਹ ਰੋਟੀ ਵੀ ਮੇਰੇ ਨਾਲ ਖਾਂਦੇ ਆ। ਮੈਂ ਉੱਠਦਾ ਤਾਂ ਉਹ ਵੀ ਮੇਰੇ ਨਾਲ ਉੱਠਦੇ ਆ, ਮੈਂ ਸੌਂਦਾ ਤਾਂ ਉਹ ਵੀ ਮੇਰੇ ਮੇਰੇ ਤੋਂ ਬਾਹਰਲੀ ਸਾਈਡ ਸੌਂਦੇ ਆ।
ਹੂੰ
ਮਤਲਬ ਕਿ ਮੈਂ ਚੌਵੀ ਘੰਟੇ ਹੀ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਜਾਂ ਸ਼ਾਸਨ ਦੀ ਨਿਗਾਹ 'ਚ ਹਾਂ।
ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ ਹੈ, ਤੁਸੀਂ ਕਹਿ ਰਹੇ ਹੋ ਵੀ ਮੇਰੀ ਗੱਡੀ ਦੇ ਵਿੱਚ ਚਿੱਟਾ ਰਖਾਉਣ ਦੀ ਕੋਸ਼ਿਸ਼ ਕੀਤੀ ਗਈ, ਵੀ ਮੇਰੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮੈਨੂੰ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਫਸਾਉਣ ਲਈ, ਤੁਸੀਂ ਕਿਸੇ ਨੂੰ ਰਿਪੋਰਟ ਦਿੱਤੀ ਹੈ, ਇਹਦੀ ਕੰਪਲੇਂਟ ਲਿਖਾਈ ਹੈ?
ਬਿਲਕੁਲ ਜੀ ਬਿਲਕੁਲ, ਮੈਂ ਹਾਈ ਕੋਰਟ ਤੱਕ ਗਿਆ ਹੋਇਆ ਜੀ।
ਹੂੰ
ਮੈਂ ਮੈਂ ਇੱਥੇ ਤੱਕ ਗਵਰਨਰ ਸਾਹਿਬ ਨੂੰ ਆਪਣਾ ਪਿੱਛੇ ਜੇ ਮਿਲ ਕੇ ਆਏ ਹਾਂ ਅਸੀਂ, ਤਿੰਨ ਦਿਨ ਪਹਿਲਾਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੂੰ ਦੱਸੀ ਹੈ ਸਾਰੀ ਗੱਲ, ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀ ਹੈ ਅਸੀਂ ਗਵਰਨਰ ਸਾਹਿਬ ਨੂੰ। ਉਹਨਾਂ ਨੇ ਦੱਸਿਆ ਕੋਈ ਗੱਲ ਨਹੀਂ ਜੀ, ਅਸੀਂ ਇਹਦੇ ਉੱਪਰ ਹਾਈ ਅਥਾਰਟੀ ਤੋਂ ਲੈਵਲ ਤੇ ਜਾਂਚ ਕਰਾਵਾਂਗੇ। ਤੇ ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਪ੍ਰਤਿਭਾ ਦੇ ਉੱਪਰ ਇਹ ਸਾਰੀ ਸਟੋਰੀ ਲਾ ਕੇ, ਤੇ ਉਹ ਸੀਬੀਆਈ 'ਚ ਮੇਰੀ ਜਾਂਚ ਚੱਲਦੀ ਸੀ, ਉਹਦੇ ਵਿੱਚ ਸਾਰਾ ਕੁਝ ਇਹ ਮੈਟਰ ਸੀਗਾ ਸੀਬੀਆਈ ਦੇ ਵਿੱਚ ਚੱਲਿਆ ਹੈ ਵੀ ਐਦਾਂ ਕਰਕੇ ਫਸਾਉਣ ਦੀ ਕੋਸ਼ਿਸ਼, ਨਸ਼ੇ ਪਵਾਉਣ ਦੀ ਕੋਸ਼ਿਸ਼।
ਹੂੰ
ਮੈਨੂੰ ਖੁਦ ਪ੍ਰਤਿਭਾ ਨੇ ਇਹ ਗੱਲ ਕਿਹਾ ਵੀ ਤੇਰੇ ਤੇ ਟੀਕੇ ਪਾ ਦਾਂਗੇ ਜੇ ਤੂੰ ਨਾ ਸੁਧਰਿਆ, ਬਜਿੰਦਰ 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 ਨੂੰ ਤੁਸੀਂ ਆਪਣਾ ਕੇਸ ਵਾਪਸ ਲਓ।
ਹੂੰ
ਦੇਖੋ, ਹਰ ਤਰੀਕੇ ਨਾਲ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਛਾ, ਇੱਕ ਚੀਜ਼ ਹੋਰ ਦਿਮਾਗ 'ਚ ਵੀ ਪ੍ਰਤਿਭਾ ਹੀ ਕਿਉਂ, ਮੈਂ ਪ੍ਰਤਿਭਾ ਦੀ ਅੰਜਾਮ ਕਿੰਨੇ ਪੁਲਿਸ ਵਾਲਿਆਂ ਹੋਰਾਂ ਦੇ ਕਿਉਂ ਨਹੀਂ ਲਾਤਾ? ਕਿਉਂਕਿ ਪ੍ਰਤਿਭਾ ਦੇ ਕੋਲ ਮੇਰੇ ਵਾਈਫ ਦਾ ਇੱਕ ਸੋਸ਼ਲ ਮੀਡੀਆ ਤੇ ਗੰਦੀ ਗੰਦੀ ਫੋਟੋਆਂ ਪਾਈ ਗਈ ਸੀ। ਅਸੀਂ ਕੰਪਲੇਂਟ ਕੀਤੀ ਸੀ ਚੰਡੀਗੜ੍ਹ, ਤੇ ਚੰਡੀਗੜ੍ਹ ਸਾਈਬਰ ਸੈੱਲ ਉਹ ਮਾਰਕ ਹੋਈ ਸੀ। ਤਾਂ ਜਦੋਂ ਇਹਨੇ ਪ੍ਰਤਿਭਾ ਨੂੰ ਬੁਲਾਇਆ ਉੱਥੇ, ਤੇ ਉਹ ਐਫ ਆਈ ਆਰ ਦਰਜ ਹੋਈ ਸੀ ਬਜਿੰਦਰ ਦੇ ਉੱਪਰ, ਤਾਂ ਇਹਨਾਂ ਨੇ ਉੱਥੇ ਗਟਬਟ ਹੋ ਗਈ ਇਹਨਾਂ ਦੀ।
ਹੂੰ ਹੂੰ
ਦੋਸਤੀ ਪੈ ਗਈ।
ਹੂੰ।
ਦੋਸਤੀ ਕਾਹਦੀ ਪਈ? ਪੈਸੇ ਦੀ ਪਈ। ਫੇਰ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ।
ਹੂੰ।
ਉੱਥੋਂ ਮੈਨੂੰ ਇੱਕ ਕੇਸ ਦਰਜ ਹੋਇਆ ਇਹਨਾਂ ਦੇ ਉੱਪਰ ਗੈਂਗ ਰੇਪ ਦਾ, ਉੱਥੇ ਕੋਈ ਐਫ ਆਈ ਆਰ ਪੰਜਾਹ ਹੁੰਦੀਆਂ ਜੀ, ਬਥੇਰੇ ਕੇਸਾਂ ਦੇ ਮੂੰਹ ਖੁੱਲੇ ਆ, ਜਿਹਦੇ ਮਰਜ਼ੀ ਵਿੱਚ ਪਾ ਦਿਓ।
ਹੂੰ ਹੂੰ।
ਉਹ ਕੰਮ ਇਹਨੇ ਮੇਰੇ ਨਾਲ ਕੀਤਾ। ਪਰ ਹੁਣ ਅੜਿੱਕਾ ਇਹ ਆ ਗਿਆ ਕਿ ਦੇਖੋ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜਦੋਂ ਕੁੜੀ ਕਹਿ ਰਹੀ ਹੈ ਮੇਰੇ ਨਾਲ ਰੇਪ ਹੋਇਆ, ਉਦੋਂ ਮੈਂ ਐਮਐਲਏ ਦੇ ਇਲੈਕਸ਼ਨ ਲੜ ਰਿਹਾ ਸੀ ਸੰਨ ਦੋ ਹਜ਼ਾਰ ਬਾਈ ਚ।
ਹੂੰ।
ਮੇਰੇ ਨਾਲ ਦੋ ਪੀਐਸਓ ਸੀ, ਮੈਂ ਕਿਹੜੇ ਟਾਈਮ ਰੇਪ ਕਰਤਿਆ?
ਹੂੰ।
ਇਹ ਤਾਂ ਇੱਥੋਂ ਹੀ ਝੂਠੀ ਪਾਈ ਜਾਂਦੀ ਹੈ। ਇੱਥੇ ਤੱਕ ਵੀ ਰੋਜ਼ਨਾਮੇ ਪਾੜ ਪਾੜ ਕੇ ਗਿਰੇ, ਰੋਜ਼ਨਾਮੇ ਪਾੜ ਪਾੜ ਕੇ ਨਵੇਂ ਲਿਖੇ ਆ ਜੀ, ਨਵੇਂ ਲਿਖੇ, ਨਵੇਂ ਲਿਖੇ।
ਤੁਸੀਂ ਐਡੀ ਵੱਡੀ ਗੱਲ ਕਹਿ ਰਹੇ ਹੋ ਕੈਮਰੇ ਦੇ ਉੱਤੇ, ਸਬੂਤ ਹੈ ਤੁਹਾਡੇ ਕੋਲ?
ਬਿਲਕੁਲ ਜੀ, ਮੇਰੇ ਕੋਲ ਰੋਜ਼ਨਾਮੇ ਆ ਜਿਹੜੇ ਇਹਨਾਂ ਨੇ ਪਾੜੇ ਆ। ਮੇਰੇ ਕੋਲ ਸੀਬੀਆਈ ਇਨਕੁਆਇਰੀ ਚੱਲ ਰਹੀ ਸੀ, ਮੈਂ ਉਹਦੇ 'ਚ ਕੰਪਲੇਂਟ ਕੀਤੀ ਹੈ। ਮੇਰੀ ਇੱਕ ਪੁਲਿਸ ਕੰਪਲੇਂਟ ਅਥਾਰਟੀ ਹੈ, ਉਹਦੇ 'ਚ ਵੀ ਮੈਂ ਕੰਪਲੇਂਟ ਕੀਤੀ ਹੋਈ ਹੈ। ਮੈਂ ਇਦਾਂ ਨਹੀਂ ਕਹਿੰਦਾ, ਮੇਰੇ ਕੋਲ ਵਿਦ ਐਵੀਡੈਂਸ ਹੈ।
ਹੂੰ।
ਅੱਜ ਜੇ ਮੈਂ ਉਸ ਕੇਸ 'ਚ ਇਨਵੋਲਵ ਸੀ, ਇਹ ਐਵੀਡੈਂਸ ਦਿੰਦੀ ਮੈਨੂੰ, ਮੇਰੀ ਬੇਲ ਕਿੱਦਾਂ ਹੋ ਗਈ ਉਹਦੇ 'ਚ? ਚਲੋ ਇਹਦੇ ਕੋਲ ਐਵੀਡੈਂਸ ਲਾ ਲਓ। ਮੈਨੂੰ ਐਫ ਆਈ ਆਰ the copy ਮੇਰੇ ਕੋਲ ਪਈ ਹੈ, ਮੈਂ ਪੂਰੀ ਐਫ ਆਈ ਆਰ the copy 'ਚ ਮੇਰਾ ਨਾਮ ਨਹੀਂ ਹੈ।
ਹੂੰ।
ਪੂਰੀ ਐਫ ਆਈ ਆਰ the copy 'ਚ ਹੱਚ ਔਰ ਬਿਆਨ ਕੌਣ ਦੇ ਰਿਹਾ? ਦੇਖੋ, ਚਲੋ ਇੱਥੋਂ ਹੀ ਪਤਾ ਲੱਗਦਾ ਹੈ, ਜਿਸ ਲੜਕੀ ਨੇ ਮੇਰੇ ਖਿਲਾਫ ਬਿਆਨ ਦਿੱਤੇ ਆ ਉਹ ਕੌਣ ਹੈ? ਉਹ ਉਸ ਕੇਸ ਦੇ ਵਿੱਚ ਅਕਿਊਜ਼ਡ ਹੈ।
ਹੂੰ।
ਇਹਨਾਂ ਦਾ ਇਹ ਕਹਿਣਾ ਹੈ ਪ੍ਰਤਿਭਾ ਦਾ ਕਿ ਅਸੀਂ ਤਿੰਨ ਅਕਿਊਜ਼ਡ ਫੜੇ, ਇੱਕ ਇੱਕ ਦੋ ਲੜਕੇ, ਇੱਕ ਲੜਕੀ।
ਹੂੰ।
ਜਦੋਂ ਲੜਕੀ ਪਕੜੀ ਗਈ, ਲੜਕੀ ਕਹਿ ਰਹੀ ਹੈ ਜੀ ਮੇਰੇ ਨਾਲ ਵੀ ਗੈਂਗ ਰੇਪ ਕੀਤਾ। ਕਿਹਨੇ ਕੀਤਾ? ਸਰਬਜੀਤ ਨੇ ਕੀਤਾ। ਸਰਬਜੀਤ ਨੂੰ ਚੱਕ ਲਓ।
ਹੂੰ।
ਤੁਸੀਂ ਉਹਨੂੰ ਅਰੈਸਟ ਕਰਕੇ ਉਹਨੂੰ ਜੇਲ੍ਹ 'ਚ ਨਹੀਂ ਭੇਜਿਆ, ਉਹ ਕੁੜੀ ਛੱਡਤੀ। ਕਹਿੰਦੇ ਜੀ ਇਹ ਤਾਂ ਆਪ ਵਿਕਟਮ ਹੈ, ਪਰ ਉਹਦਾ ਉਹ ਕੇਸ ਦੇ ਵਿੱਚ ਸੀਗੀ, ਉਸ ਨੂੰ ਕੱਢ ਕੇ ਮੇਰਾ ਨਾਮ ਪਾਤਿਆ, ਮੈਨੂੰ ਅੰਦਰ ਭੇਜਤਿਆ।
ਹੂੰ।
ਇਸ ਤੋਂ ਬੜਾ ਫਰਾਡ ਕੀ ਹੋਏਗਾ ਦੱਸੋ?
ਨਹੀਂ, ਉਹਨਾਂ ਕੋਲ ਵੀ ਕੋਈ ਸਬੂਤ ਹੋਣਗੇ, ਬਿਨਾਂ ਗੱਲ ਤੋਂ ਤਾਂ ਤੁਹਾਨੂੰ ਚੱਕ ਕੇ ਅੰਦਰ ਨਹੀਂ ਕਰ ਸਕਦੇ।
ਨਹੀਂ। ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ, ਕੋਈ ਪ੍ਰੂਫ ਨਹੀਂ। ਕਹਿੰਦੇ ਕੁੜੀ ਨੇ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ। ਇੱਕ ਸੌ ਚੌਂਹਠ ਦੇ ਬਿਆਨ ਕਰਾਏ ਕਿਹਨੇ?
ਹੂੰ।
ਇੱਕ ਅਕਿਊਜ਼ਡ ਤੋਂ ਇੱਕ ਸੌ ਚੌਂਹਠ ਦੇ ਬਿਆਨ ਕਿਹਨੇ ਕਰਾਏ ਆ? ਆਈਓ ਹੀ ਕਰਾਏਗਾ।
ਹੂੰ।
ਉਸ ਅਕਿਊਜ਼ ਨੂੰ ਜੇਲ੍ਹ ਦੇ ਵਿੱਚ ਦੇਣ ਦੀ ਬਜਾਏ ਅਕਿਊਜ਼ ਦੇ ਇੱਕ ਸੌ ਚੌਂਹਠ ਦੇ ਬਿਆਨ ਕਿੱਦਾਂ ਹੋ ਰਹੇ ਆ ਜੀ?
ਹੂੰ।
ਕਿਸ ਤਰੀਕੇ ਨਾਲ ਹੋ ਰਹੇ ਆ? ਕੀ ਲਾਅ ਹੈ? ਕਿੱਥੇ ਲਾਅ ਹੈ? ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਵੀ ਜਦੋਂ ਰੇਪ ਦਾ ਪਰਚਾ ਦਰਜ ਕਰਨਾ ਹੈ ਤਾਂ ਕੰਪਲੇਟਡ ਨੂੰ ਕੰਪਲੇਂਟ ਕਰਨੀ ਪੈਣੀ ਹੈ, ਕਰਨੀ ਪੈਣੀ ਹੈ ਜੀ।
ਹੂੰ। ਬਿਲਕੁਲ।
ਤੁਸੀਂ ਇੱਕ ਬੰਦੇ, ਇੱਕ ਕੁੜੀ ਨੂੰ ਚੱਕ ਰਹੇ ਹੋ, ਚੱਕ ਕੇ ਮੇਰੇ ਦੇ ਮੇਰੇ ਉੱਪਰ ਰੇਪ ਦਾ ਕੇਸ ਪਾ ਰਹੇ ਹੋ।
ਉਹ ਜਦੋਂ ਸਾਰਾ ਇਹ ਤੁਹਾਡੇ ਨਾਲ ਇੰਨਾ ਤਸ਼ੱਦਦ ਹੋਇਆ, ਤੁਹਾਡੇ ਨਾਲ ਧੱਕਾ ਹੋਇਆ, ਇੱਕ ਸਾਫ਼ ਸ਼ਬਦਾਂ ਦੇ ਵਿੱਚ ਤੁਹਾਡੀਆਂ ਗੱਲਾਂ ਤੋਂ ਸੁਣ ਕੇ ਪਤਾ ਲੱਗਦਾ ਹੈ, ਫਿਰ ਉਸ ਤੋਂ ਬਾਅਦ ਤੁਸੀਂ ਕੰਪਲੇਂਟ ਨਹੀਂ ਦਿੱਤੀ ਉਸ ਪੁਲਿਸ ਅਫਸਰ ਦੇ ਖਿਲਾਫ?
ਦਿੱਤੀ ਹੈ ਸਰ। ਮੈਂ ਪੁਲਿਸ ਕੰਪਲੇਂਟ ਅਥਾਰਟੀ 'ਚ ਦਿੱਤੀ ਹੋਈ ਹੈ।
ਕੀ ਬਣਿਆ ਉਹਦਾ?
ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ ਚਲਾਨ ਪੇਸ਼ ਕਰਤਾ ਸਰ ਇਸਨੇ।
ਹੂੰ।
ਤੇ ਜਦੋਂ ਵੀ ਅਸੀਂ ਕੰਪਲੇਂਟ ਦਿੱਤੀ ਹੈ, ਉਹ ਕਹਿੰਦੇ ਜੀ ਕੋਰਟ ਮੈਟਰ ਹੈ, ਚਲਾਨ ਪੇਸ਼ ਹੋ ਚੁੱਕਿਆ, ਕੋਰਟ ਮੈਟਰ ਹੈ, ਚਲਾਨ ਪੇਸ਼ ਹੋ ਚੁੱਕਿਆ। ਇੱਕ ਸੀਬੀਆਈ 'ਚ ਦਿੱਤੀ ਸੀਗੀ, ਸੀਬੀਆਈ 'ਚ ਇਹਨਾਂ ਨੂੰ ਬੁਲਾਇਆ, ਰਿਪੋਰਟ ਪੇਸ਼ ਬੁਲਾਇਆ ਸੀ, ਸਭ ਨੂੰ ਬੁਲਾਇਆ ਹੋਇਆ ਸੀ, ਮੈਨੂੰ ਵੀ ਬੁਲਾਇਆ ਸੀ।
ਹੂੰ।
ਆਪਣਾ ਪਵਨ ਲਾਂਬਾ ਸੀਗੇ ਜੀ ਇੰਸਪੈਕਟਰ ਉੱਥੇ, ਮੈਂ ਉੱਥੇ ਬਿਆਨ ਦੇ ਕੇ ਆਇਆ ਜੀ। ਠੀਕ ਹੈ, ਇਹਨਾਂ ਨੂੰ ਵੀ ਬੁਲਾਇਆ ਹੋਇਆ ਸੀਗਾ। ਤੇ ਜਦੋਂ ਵੀ ਇੱਕ ਮਾਈਂਡ ਲੜਾਇਆ ਇਹਨਾਂ ਨੇ ਕੋਰਟ ਦੇ ਜਰੀਏ, ਇੱਕ ਸੌ ਚੌਂਹਠ ਚ ਬਿਆਨ ਕਰਾ ਕੇ ਮੈਨੂੰ ਚੱਕ ਲਿਆ, ਚੱਕ ਕੇ ਮੈਨੂੰ ਅੰਦਰ ਦੇ ਦਿੱਤਾ। ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਕੁਛ ਨਹੀਂ। ਦੇਖੋ, ਮੈਂ ਗੱਲ ਇੱਕ ਤਾਂ ਕਹਿ ਰਿਹਾ ਕਿਉਂਕਿ ਦੇਖੋ, ਹਿਮਾਚਲ ਪੁਲਿਸ, ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ 'ਚ ਫਰਕ ਦੱਸ ਰਿਹਾ ਮੈਂ। ਹਿਮਾਚਲ ਪੁਲਿਸ ਨੇ ਰਿਪੋਰਟ ਦਿੱਤੀ ਇੱਕ ਇੱਕ ਟਾਈਮਿੰਗ ਦੀ ਕੈਂਸਲੇਸ਼ਨ।
ਹੂੰ
ਪੰਜਾਬ ਪੁਲਿਸ ਦੇ ਐਸਪੀ ਸਾਹਿਬ ਨੇ ਇੱਕ ਇੱਕ ਰਿਪੋਰਟ ਦਿੱਤੀ ਟਾਈਮਿੰਗ ਦੀ।
ਹੂੰ
ਪਰ ਜੇ ਮੇਰਾ ਨਾਮ ਆ ਵੀ ਗਿਆ ਸੀ, ਤੁਸੀਂ ਕਿਉਂ ਨਹੀਂ ਇਨਵੈਸਟੀਗੇਸ਼ਨ ਕੀਤੀ ਵੀ ਮੈਂ ਉਸ ਟਾਈਮ ਕਿੱਥੇ ਸੀ, ਮੇਰੇ ਕੋਲ ਪੀਐਸਓ ਹੈ ਸੀ ਜਾਂ ਨਹੀਂ ਸੀ, ਮੈਂ ਐਮਐਲਏ ਦੇ ਇਲੈਕਸ਼ਨ ਲੜ ਰਿਹਾ ਸੀ ਜਾਂ ਨਹੀਂ ਲੜ ਰਿਹਾ ਸੀ, ਮੈਂ ਕਿੱਥੇ ਸੀ, ਮੇਰੀ ਲੋਕੇਸ਼ਨ ਕਿਉਂ ਨਹੀਂ ਕਢਾਈ ਗਈ, ਉਹਦੀ ਲੋਕੇਸ਼ਨ ਕਿਉਂ ਨਹੀਂ ਕਢਾਈ ਗਈ, ਕਿਉਂ ਨਹੀਂ ਕਢਾਇਆ ਗਿਆ ਸਾਰਾ ਕੁਝ?
ਹੂੰ ਹੂੰ
ਕਿਉਂ? ਕਿਉਂਕਿ ਸਿਰਫ ਮੈਨੂੰ ਫਸਾਉਣ ਦੀ ਕੋਈ ਉਹ ਸਾਜ਼ਿਸ਼ ਸੀ।
ਇਹਦੇ ਪਿੱਛੇ ਵੀ ਤੁਹਾਨੂੰ ਪਾਸਟਰ ਬਜਿੰਦਰ ਲਾਲਾ?
ਪਿੱਛੇ ਕੀ ਸਰ, ਉਹਦੇ ਬਿਆਨ ਕੁੜੀ ਦੇ ਦਰਜ ਹੋਏ। ਜਦੋਂ ਜਦੋਂ ਬਿਆਨ ਦਰਜ ਹੋਏ, ਉਹਦੇ ਵਿੱਚ ਸਾਫ਼ ਲਿਖਿਆ, ਕਹਿੰਦੇ ਇਸ ਇਸ ਵਿਅਕਤੀ ਨੇ ਪਾਸਟਰ ਬਜਿੰਦਰ ਨੂੰ ਵੀ ਫਸਾਇਆ ਹੋਇਆ ਹੈ।
ਹੂੰ
ਇਹ ਬਿਆਨਾਂ 'ਚ ਕੁੜੀ ਕੁੜੀ ਬਿਆਨ ਦੇ ਕੇ ਗਈ ਹੈ ਕੋਰਟ ਦੇ ਵਿੱਚ ਜੱਜ ਦੇ ਮੂਹਰੇ। ਅੱਛਾ, ਉਸ ਉਸ ਕੁੜੀ ਦੇ ਕੁੜੀ ਨੂੰ ਕੀ ਕਹਿਣ ਦੀ ਲੋੜ ਹੈ ਵੀ ਪਾਸਟਰ ਬਜਿੰਦਰ ਨੇ ਇਸ ਨੂੰ ਫਸਾ- ਰੋਕੀ ਨੇ ਫਸਾਇਆ ਹੋਇਆ? ਦੱਸੋ, ਇਹ ਗੱਲ ਕਿਉਂ ਹੈ? ਡਾਕੂਮੈਂਟ ਬਣਾਉਣ ਦੀ ਕੋਸ਼ਿਸ਼ ਹੋਈ ਹੋਈ ਹੈ ਵੀ ਡਾਕੂਮੈਂਟ ਬਣਾ ਕੇ ਅਸੀਂ ਇਸ ਇਧਰ ਕੇਸ ਦੇ ਵਿੱਚ ਲਾਵਾਂਗੇ ਪ੍ਰੋਪਰ ਪੂਰਨ ਤੌਰ ਤੇ।
ਹੂੰ
ਦੇਖੋ, ਹੁਣ ਜੇਲ੍ਹ 'ਚ ਚਲੇ ਗਿਆ, ਜੇਲ੍ਹ 'ਚ ਬੈਠ ਕੇ ਵੀ ਨਹੀਂ ਟਿਕ ਰਿਹਾ। ਹੁਣ ਮਾਨਯੋਗ ਸੀਐਮ ਸਾਹਿਬ ਨੇ ਆਪਣਾ ਸਸਪੈਂਡ ਕੀਤੇ ਹੈ, ਸੁਪਰੀਡੈਂਟ ਸਸਪੈਂਡ ਕੀਤਾ ਤੇ ਦੋ ਡਿਸਮਿਸ ਵੀ ਕੀਤੇ ਆ ਮੇਰੇ ਖਿਆਲ ਨਾਲ।
ਹਾਂ, ਪਿੱਛੇ ਜੇ ਉਹ ਖਬਰ ਚੱਲ ਰਹੀ ਸੀ ਨਾ, ਉਹਨਾਂ ਕੋਲੋਂ ਮੋਬਾਈਲ ਫੋਨ, ਸਿਮ ਤੇ ਕੈਸ਼ ਫੜਿਆ ਗਿਆ।
ਤੇ ਹੁਣ ਤੱਕ ਜਦੋਂ ਇਹ ਫੋਨ ਪਕੜੇ ਗਏ, ਜਿਨ੍ਹਾਂ ਨੇ ਇਹ ਫੋਨ ਪਕੜਾਏ ਸੀ, ਉਹ ਕਦੀ ਫਲਾਣੇ ਐਮਐਲਏ ਕੋਲ, ਫਲਾਣੇ ਮੰਤਰੀ ਕੋਲ ਲਗਾਤਾਰ ਜਾ ਰਹੇ ਆ ਬਜਿੰਦਰ ਦੇ ਬੰਦੇ ਵੀ ਇਸ ਕੇਸ ਨੂੰ ਦਬਾ ਦਿਓ ਜੀ, ਇਸ ਕੇਸ ਨੂੰ ਦਬਾ ਦਿਓ, ਤੇ ਪ੍ਰੈਸ਼ਰ ਪੈ ਕੇ ਉਹ ਕੇਸ ਦਬਿਆ ਵਾ ਜੀ।
ਹੂੰ
ਉਹਦੇ ਕੋਲ ਜੀਓ ਦਾ ਸਿਮ ਪਕੜਿਆ ਗਿਆ, ਕਿੱਥੇ ਗਈ ਡਿਟੇਲ, ਕਿਹਦੇ ਨਾਲ ਗੱਲਾਂ ਕੀਤੀਆਂ, ਕਿਉਂ ਕੀਤੀਆਂ, ਕੁਝ ਵੀ ਨਹੀਂ।
ਹੂੰ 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 ਹੂੰ
ਅੱਗੇ ਜਾਂਚ ਹੀ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਜਿਹੜੇ ਵਿਅਕਤੀਆਂ ਨਾਲ ਪਕੜਾਇਆ ਗਿਆ ਉਹ ਪਾਵਰਫੁਲ ਵਿਅਕਤੀ ਹੈ, ਪੈਸੇ ਹੈ ਉਹਨਾਂ ਕੋਲ, ਸਭ ਕੁਝ ਹੈ। ਉਹ ਵਿਚਾਰੇ ਜਿਹੜੇ ਪ੍ਰਸ਼ਾਸਨਿਕ ਵਿਅਕਤੀ ਸੀ, ਸੁਪਰਡੈਂਟ, ਉਹਨਾਂ ਦੇ ਉੱਪਰ ਗਾਜ ਗਿਰ ਗਈ। ਪਰ ਜਿਨ੍ਹਾਂ ਨੇ ਪਕੜਾਇਆ, ਜਿਨ੍ਹਾਂ ਨੇ ਸਿਮ, ਜਿਹਦੇ ਨਾਂ ਤੇ ਸਿਮ, ਕਿਹਦੇ ਨਾਲ ਗੱਲ ਕੀਤੀ, ਕਿੱਥੇ ਕੀ ਹੋਇਆ, ਉਹ ਕੁਝ ਵੀ ਇਨਵੈਸਟੀਗੇਸ਼ਨ ਨਹੀਂ ਹੁਣ ਤੱਕ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ?
ਮੈਂ ਤਾਂ ਪਹਿਲਾਂ ਤਾਂ ਹਿਮਾਚਲ ਪੁਲਿਸ ਦਾ ਬਹੁਤ-ਬਹੁਤ ਹੱਥ ਜੋੜ ਕੇ ਬਹੁਤ-ਬਹੁਤ ਧੰਨਵਾਦ ਕਰਦਾ ਜੋ ਇਹਨਾਂ ਨੇ ਸੱਚਾਈ ਦੀ ਰਿਪੋਰਟ ਬਣਾਈ, ਸੱਚਾਈ ਦੇ ਉੱਪਰ ਚਲੇ। ਤੇ ਉੱਪਰ ਤੋਂ ਪੰਜਾਬ ਪੁਲਿਸ ਦਾ ਵੀ ਮੈਂ ਸੀਨੀਅਰ ਅਫਸਰਾਂ ਦਾ, ਸਪੈਸ਼ਲੀ ਸੀਨੀਅਰ ਅਫਸਰਾਂ ਦਾ ਵੀ ਹੱਥ ਜੋੜ ਕੇ ਬਹੁਤ ਧੰਨਵਾਦ ਕਰਦਾ ਕਿ ਵੀ ਇਹਨਾਂ ਨੇ ਮੇਰੀ ਸਪੋਰਟ ਕੀਤੀ ਤੇ ਮੈਨੂੰ ਕਲੀਨ ਚਿੱਟ ਦਿੱਤੀ।
ਹੂੰ
ਤੇ ਇੱਕ ਰਹਿ ਗਿਆ ਹਰਿਆਣਾ, ਹਰਿਆਣੇ ਤੱਕ ਵੀ ਕੋਸ਼ਿਸ਼ ਕਰੇਗਾ, ਪਰ ਹਰਿਆਣਾ ਤਾਂ ਇਹ ਜਾ ਨਹੀਂ ਸਕਦਾ, ਉੱਥੇ ਤਾਂ ਇਹਨਾਂ ਤੜੀਬਾਰ ਹੈ, ਉੱਥੇ ਤਾਂ ਇਹਦੇ ਪਰਚੇ ਪੁਰਚੇ ਹੋਏ ਹੋਏ ਆ।
ਹੂੰ ਹੂੰ
ਪਰ ਮੈਂ ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰਾਂ ਦਾ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਇਹਨਾਂ ਨੂੰ ਵੀ ਜੇ ਮੇਰੇ 'ਚ ਸੱਚਾਈ ਹੈ, ਮੈਂ ਕੰਪਲੇਂਟਾਂ ਦਿੱਤੀਆਂ ਹੋਈਆਂ, ਇਸ ਐਸਆਈ ਪ੍ਰਤਿਭਾ ਨੂੰ ਇਹ ਆਈਓ ਬਣਨ ਦੇ ਲਾਇਕ ਨਹੀਂ ਹੈ, ਇਹਨੂੰ ਲਾਈਨ 'ਚ ਰੱਖਣਾ ਚਾਹੀਦਾ, ਇਹਨੂੰ ਸਸਪੈਂਡ ਕਰੋ, ਜੋ ਵੀ ਕਰੋ। ਮੇਰੇ ਕੋਲ ਵਿਦ ਪ੍ਰੂਫ ਹੈ। ਜੇ ਤੁਸੀਂ ਮੇਰੇ ਨੂੰ ਬੁਲਾਉਣਾ ਚਾਹੁੰਦੇ ਹੋ ਜਾਂ ਕਿਤੇ ਵੀ ਮੇਰੇ ਤੋਂ ਪ੍ਰੂਫ ਲੈਣਾ ਚਾਹੁੰਦੇ ਹੋ, ਮੈਂ ਕੰਪਲੇਂਟਾਂ ਦਈਆਂ ਹੋਈਆਂ, ਉੱਥੇ ਚੱਲ ਚੱਲ ਵੀ ਰਹੀਆਂ, ਠੀਕ ਹੈ। ਕੁਝ ਵੀ ਕਰਨਾ ਚਾਹੁੰਦੇ ਹੋ, ਦੇਣਾ ਚਾਹੁੰਦੇ ਹੋ, ਲੈਣਾ ਚਾਹੁੰਦੇ ਹੋ ਮੇਰੇ ਤੋਂ ਕੋਈ ਐਵੀਡੈਂਸ, ਮੈਂ ਦੇਣ ਨੂੰ ਤਿਆਰ ਹਾਂ। ਇਹਦੇ ਉੱਪਰ ਕਾਰਵਾਈ ਕਰੋ, ਤਾਂ ਹੀ ਪੁਲਿਸ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਬਣੇਗਾ। ਪਰ ਜੇ ਇਦਾਂ ਦੇ ਕਰਪਟਡ ਐਸਆਈ ਪ੍ਰਤਿਭਾ ਪੁਲਿਸ ਪੁਲਿਸ ਦੇ ਵਿੱਚ ਹੋਣਗੇ ਤਾਂ ਚੰਡੀਗੜ੍ਹ ਪੁਲਿਸ ਤੋਂ ਹਰ ਇੱਕ ਵਿਅਕਤੀ ਦਾ ਵਿਸ਼ਵਾਸ ਉੱਠੇਗਾ।
ਤਾਂ ਰੌਕੀ ਜੀ, ਤੁਸੀਂ ਸਾਡੇ ਨਾਲ ਜੁੜੇ ਤਾਂ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਜੈ ਭੀਮ, ਜੈ ਭਾਰਤ।
ਇਹ ਸੀ ਮੇਰੇ ਨਾਲ ਸਰਬਜੀਤ ਰੌਕੀ ਜੀ। ਇਹਨਾਂ ਦੁਆਰਾ ਜਿਹੜਾ ਕਿ ਪਾਸਟਰ ਬਜਿੰਦਰ ਹੈ, ਉਸ ਨੂੰ ਸਜ਼ਾ ਦਵਾਈ ਗਈ ਸੀ। ਉਸ ਤੋਂ ਬਾਅਦ ਇਹਨਾਂ ਨੂੰ ਫਸਾਉਣ ਦੇ ਚੱਕਰਾਂ ਦੇ ਵਿੱਚ ਪਾਸਟਰ ਬਜਿੰਦਰ ਤੋਂ ਜੇਲ੍ਹ 'ਚ ਬੈਠ ਕੇ ਜਿਹੜੀਆਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ, ਉਹਨਾਂ ਦਾ ਪਰਦਾਫਾਸ਼ ਕੀਤਾ। ਤੁਹਾਨੂੰ ਕਿਵੇਂ ਲੱਗਿਆ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।